ਪੱਤਰਕਾਰ, ਐਕਟਰ, ਸਿੰਗਰ, influncer ਇਹ ਸਭ ਡਰਾਮਾ ਕਰ ਰਹੇ ਨੇ, ਇਹ ਆਪਣੇ ਵਿਊਆਂ ਲਈ ਕਰ ਰਹੇ ਨੇ। ਇਹਨਾਂ ਨੂੰ ਪੰਜਾਬ ਨਾਲ ਕੋਈ ਹਮਦਰਦੀ ਨਹੀਂ। ਇਹੋ ਜਿਹੀ ਮੈਂਟੈਲਿਟੀ ਹੋ ਗਈ ਸਾਡੇ ਲੋਕਾਂ ਦੀ ਕਿ ਪੰਜਾਬ ਵਿੱਚ ਇੰਨੀ ਵੱਡੀ ਮੁਸੀਬਤ ਆਈ ਪਈ ਹੈ ਤੇ ਸਾਡੇ ਲੋਕ ਕੰਟਰੋਵਰਸੀਆਂ ਕਰ ਰਹੇ ਨੇ। ਜੇ ਕੋਈ ਆਰਟਿਸਟ ਪ੍ਰੇ ਫॉर ਪੰਜਾਬ ਵਾਲੀ ਸਟੋਰੀ ਨਹੀਂ ਪਾਉਂਦਾ ਤਾਂ ਵੀ ਮਾੜਾ, ਜੇਕਰ ਉਹਨੇ ਪਾਤੀ ਇਹ ਫਿਰ ਵੀ ਕਹਿਣਗੇ ਕਿ ਇਹ ਤਾਂ ਆਪਣੇ ਵਿਊਆਂ ਲਈ ਕਰ ਰਿਹਾ, ਇਹ ਸਿਰਫ ਤੇ ਸਿਰਫ ਦਿਖਾਵਾ ਕਰ ਰਿਹਾ। ਲੋਕ ਨਾ ਉਹ ਪਾਸੇ ਮਾਨ ਤੇ ਨਾ ਉਹ ਪਾਸੇ ਮਾਨ। ਦੋਗਲਾਪਣ ਇਹਨਾਂ ਸਿੰਗਰਾਂ ਵਿੱਚ ਨਹੀਂ, ਸਾਡੇ ਵਿੱਚ ਹੈ। ਪੰਜਾਬ ਸਾਰਾ ਡੁੱਬਣ ਤੇ ਆਇਆ ਪਿਆ, ਅਸੀਂ ਦੋਸ਼ ਫਿਰ ਵੀ ਇਹਨਾਂ ਨੂੰ ਦੇ ਰਹੇ ਹਾਂ। ਸੁਰਲੀਨ ਨੇ ਮਦਦ ਕੀਤੀ, ਲੋਕਾਂ ਨੇ ਫਿਰ ਵੀ ਮਾੜੇ ਕਮੈਂਟ ਕੀਤੇ। ਗੀਤ ਗੁਰਾਇਆ ਨੇ ਮਦਦ ਕੀਤੀ, ਲੋਕਾਂ ਨੇ ਫਿਰ ਵੀ ਮਾੜੇ ਕਮੈਂਟ ਕੀਤੇ। babbu maan ਸਾਹਿਬ ਨੇ ਮਦਦ ਕੀਤੀ, ਲੋਕ ਫਿਰ ਵੀ ਕਹਿ ਰਹੇ ਨੇ ਕਿ ਦਿਖਾਵਾ ਕਰ ਰਹੇ ਨੇ। ਜੇ ਕੋਈ ਦਿਖਾਵਾ ਕਰਕੇ ਮਦਦ ਕਰ ਰਿਹਾ, ਘੱਟੋ ਘੱਟ ਮਦਦ ਤਾਂ ਕਰ ਰਿਹਾ। ਤੁਸੀਂ ਲੋਕ ਕੀ ਕਰਦੇ ਹੋ? ਗੱਲਾਂ। ਜੋ ਕਰ ਰਿਹਾ ਤੁਸੀਂ ਉਹਨੂੰ ਵੀ ਹਟਾ ਰਹੇ ਹੋ ਕਿ ਤੂੰ ਕਿਉਂ ਕਰ ਰਿਹਾ। ਇਹ ਵਿਵਾਦ ਪਤਾ ਕੌਣ ਛੇੜਦੇ ਨੇ? ਫੇਸਬੁੱਕ ਵਾਲੇ ਵੱਡੇ ਵਿਦਵਾਨ, ਜਿਨ੍ਹਾਂ ਨੂੰ ਕੋਈ ਘਰੇ ਨਹੀਂ ਪੁੱਛਦਾ ਤੇ ਪਿੰਡ ਵਿੱਚ ਕੁੱਤਾ ਨਹੀਂ ਪੁੱਛਦਾ। ਜੇਕਰ ਪਿੰਡ ਵਿੱਚ 4000 ਵੋਟ ਹੈ ਤਾਂ 4000 ਨੰਬਰ ਤੇ ਆਉਣ ਵਾਲੇ ਸਭ ਤੋਂ ਵੱਧ ਰੌਲਾ ਫੇਸਬੁੱਕ ਤੇ ਪਾਉਂਦੇ ਨੇ। ਇਹ ਸਮਾਂ ਕਿਸੇ ਨਾਲ ਲੜਨ ਦਾ ਨਹੀਂ, ਝਗੜਨ ਦਾ ਨਹੀਂ, ਇਹ ਸਮਾਂ ਏਕਤਾ ਦਿਖਾਉਣ ਦਾ। ਜਿੰਨੀ ਸਾਡੇ ਤੋਂ ਮਦਦ ਹੋ ਰਹੀ ਹੈ ਅਸੀਂ ਕਰ ਰਹੇ ਹਾਂ, ਜਿੰਨੀ ਤੁਹਾਡੇ ਤੋਂ ਹੋ ਰਹੀ ਹੈ ਉਹ ਕਰੋ, ਫਾਲਤੂ ਗੱਲਾਂ ਨਾ ਕਰੋ। ਧੰਨਵਾਦ ਦੋਸਤੋ।